ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ 5ਵੀਂ ਆਉਂਦੀ ਘੜੀ ਨਾ ਦੇਖਣ ਦੇਈ ਆਪਣਾ ਬਿਰਤ ਸਮਾਲੇ ਹੱਥ ਦੇ ਰਾਖੇ ਆਪਣੇ ਕੋ ਸਾਸ ਸਾਸਪ੍ਰਿਤ ਪਾਲੇ ਆਉਤੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੁਮਾਲੇ ਹੱਥ ਦੇ ਰਾਖੇ ਆਪਣੇ ਕਾ ਸਾਸ ਸਾਸ ਪ੍ਰਤ ਪਾਲੇ ਰਬ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨਾ ਐ ਜਲਖਾਈ ਮਨ ਵਿਲਾਸ ਫਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰੋ ਆਨੰਦ ਕਰਨੋ ਨਿਕ ਪ੍ਰਭ ਪੂਰਨ ਐਜਰ ਖਾਈ ਵਾਰ ਲੁਜੀਤਾ ਖਾਸਾ ਵਾਹ ਲੁਜੀ ਕੀਰ ਫਤੇ